ਰੱਬ ਦਾ ਦੂਜਾ ਰੂਪ ਮੰਨੇ ਜਾਣ ਵਾਲੇ ਡਾਕਟਰ ਸਹਿਬਾਨਾਂ ਦਾ ਨਵਾਂ ਕਾਰਨਾਮਾ ਸਾਹਮਣੇ ਆਇਆ ਹੈ, ਜਿੱਥੇ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਬਹੁਤ ਸਾਰੇ ਡਾਕਟਰਾਂ ਵੱਲੋਂ ਸਿਵਲ ਹਸਪਤਾਲ ਦੇ ਅੰਦਰ ਬੜੀ ਹੀ ਸ਼ਾਨ ਦੇ ਨਾਲ ਪਾਰਟੀ ਮਨਾਈ ਜਾ ਰਹੀ ਸੀ। ਜਦੋਂ ਪੱਤਰਕਾਰਾਂ ਦੀਆਂ ਟੀਮਾਂ ਉੱਥੇ ਪਹੁੰਚੀਆਂ ਤਾਂ ਸਾਰੇ ਡਾਕਟਰ ਰਫੂ ਚੱਕਰ ਹੁੰਦੇ ਹੋਏ ਨਜ਼ਰ ਆਏ। ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਕ ਸਿਵਲ ਹਸਪਤਾਲ ਦੇ ਕੁਝ ਡਾਕਟਰ ਸਹਿਬਾਨਾਂ ਦਾ ਜਨਮ ਦਿਨ ਸੀ, ਜੋ ਜਨਮ ਦਿਨ ਵਾਸਤੇ ਸਾਰੇ ਡਾਕਟਰ ਇੱਥੇ ਇਕੱਠੇ ਹੋਏ ਸਨ। ਪਰ ਜਦੋਂ ਕੈਮਰੇ ਦੇ ਸਾਹਮਣੇ ਡਾਕਟਰ ਆਏ ਤਾਂ ਆਖ ਦਿੱਤਾ ਕਿ ਕੋਈ ਕੈਲੰਡਰ ਰਿਲੀਜ਼ ਕਰਨਾ ਸੀ। ਪਰ ਹੁਣ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਸਿਵਲ ਹਸਪਤਾਲ ਦੇ ਅੰਦਰ ਪਾਰਟੀਆਂ ਹੋ ਸਕਦੀਆਂ ਹਨ ਜਾਂ ਫਿਰ ਨਹੀਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਸਮੇਂ ਸਰਕਾਰਾਂ ਵੱਲੋਂ ਹੁਕਮ ਵੀ ਜਾਰੀ ਕੀਤੇ ਗਏ ਸਨ ਕਿ ਕਿਸੇ ਵੀ ਸਰਕਾਰੀ ਦਫ਼ਤਰ ਦੇ ਅੰਦਰ ਪਾਰਟੀਆਂ ਨਹੀਂ ਕੀਤੀਆਂ ਜਾਣਗੀਆਂ, ਪਰ ਫਿਰ ਵੀ ਸਰਕਾਰਾਂ ਦੇ ਹੁਕਮਾਂ ਦੇ ਉਲੰਘਣਾ ਲਗਾਤਾਰ ਕੀਤੀ ਜਾ ਰਹੀ ਸੀ। ਫਿਲਹਾਲ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਡਾਕਟਰ ਆਪਣੀਆਂ ਪਾਰਟੀਆਂ ਮਨਾ ਰਹੇ ਨੇ। ਦੱਸਦੇ ਪਏ ਨੇ ਕਿ ਕੈਲੰਡਰ ਰਿਲੀਜ਼ ਹੋਇਆ ਸੀ, ਪਰ ਜੇ ਕੇਕਾਂ ਦੀ ਗੱਲ ਕਰੀਏ ਤਾਂ ਪੰਜ ਤੋਂ ਸੱਤ ਕੇਕ ਵੀ ਉੱਥੇ ਪਏ ਸਨ, ਜਿਹਦੇ ਉੱਤੇ ਵੱਖ-ਵੱਖ ਨਾਮ ਲਿਖੇ ਹੋਏ ਸਨ। ਤੇ ਇੱਥੋਂ ਇਹ ਜ਼ਾਹਿਰ ਤੇ ਹੁੰਦਾ ਕਿ ਪਾਰਟੀ ਜਨਮ ਦਿਨ ਦੀ ਹੀ ਮਨਾਈ ਜਾ ਰਹੀ ਸੀ, ਪਰ ਪਰਦਾ ਤੇ ਪਾਉਣਾ ਹੀ ਹੈ ਡਾਕਟਰਾਂ ਨੇ। ਹੁਣ ਦੇਖਣਾ ਹੋਏਗਾ ਕਿ ਜਾਂਚ ਦੇ ਵਿੱਚ ਸਾਹਮਣੇ ਕੀ ਹੁੰਦਾ, ਸਰਕਾਰ ਕੀ ਜਾਂਚ ਕਰਦੀ ਹੈ, ਕਿਉਂਕਿ ਮਰੀਜ਼ ਦੇਖਣ ਵਾਸਤੇ ਡਾਕਟਰ ਸਾਹਿਬਾਨਾਂ ਦੇ ਕੋਲੋਂ ਟਾਈਮ ਘੱਟ ਹੁੰਦਾ ਹੈ। ਕਹਿੰਦੇ ਸਾਡੀ ਡਿਊਟੀ ਖਤਮ ਹੋ ਗਈ ਤਾਂ ਪਾਰਟੀਆਂ ਕਰਨ ਵਾਸਤੇ ਖੁੱਲਾ ਟਾਈਮ ਹੈ। ਦੇਖੋ ਇਹ ਤਸਵੀਰ।
ਫੋਰ ਐਗਜ਼ਾਮਪਲ, ਇਹ ਰਾਜ ਪ੍ਰੋਵੇਟ ਕੀਏ ਜਾ ਰਹੇ ਸੀ ਕਿ ਸ਼ਰੀਫ ਭਾਜੀ।
ਇੱਕ ਕੇਕ ਵੈਸੇ ਇਧਰੋਂ ਕਟਾਉਣਾ ਚਾਹੀਦਾ।
ਮੈਂ ਤੋਂ ਕਟਾਣਾ, ਮੈਂ ਬਾਅਦ ਚ ਕੱਟੂੰਗੀ ਆਪਣਾ, ਫਿਰ ਤੁਸੀਂ ਆਪਣੇ ਕੱਟੋ।
ਪੱਚੀ ਇਅਰ।
ਪੱਚੀ ਸਾਲ ਦੀ ਹੋਈ ਸੀ ਮੈਂ।
ਐ ਜੀ ਬਸ।
ਨਾ, ਪੱਚੀ ਸਾਲ।
Silver jubilee.
Thirty, ਹਾਂ, ਮਤਲਬ ਮੈਂ ਪੱਚੀ ਸਾਲ ਦੀ ਹੋਈ ਹਾਂ ਜਨਵਰੀ ਨੂੰ।
ਕੇਕ ਕੱਟੇ ਜਾ ਰਹੇ ਨੇ, ਪਾਰਟੀ ਚੱਲਦੀ ਪਈ ਹੈ। ਗੱਲਬਾਤ ਅਸੀਂ ਜ਼ਰੂਰ ਸਾਂਝੀ ਕਰਾਂਗੇ। ਇਹ ਡਾਕਟਰ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ। ਫਿਲਹਾਲ ਇੱਕ ਖਾਸ ਤਸਵੀਰ ਹੈ ਜਿਹੜੀ ਤੁਹਾਨੂੰ ਸਾਂਝੀ ਕਰਦੇ ਪਏ ਹਾਂ, ਅੰਮ੍ਰਿਤਸਰ ਦੀ ਤਸਵੀਰ, ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੀ ਤਸਵੀਰ ਹੈ। ਤਾਂ ਗੱਲਬਾਤ ਵੀ ਅਸੀਂ ਜ਼ਰੂਰ ਕਰਾਂਗੇ। ਸਿੰਘ ਨਾਂ ਦਾ ਸੀ, ਦੂਸਰੇ ਕਿੱਥੇ ਮੈਨੂੰ ਪਤਾ ਲੱਗਾ ਸੀ ਕਿ ਛੇ ਤੋਂ ਸੱਤ ਜਣੇ ਦਾ ਬਰਥਡੇ ਸੀ।
ਨਾਂ ਲਿਖਿਆ, ਨਾਂ ਲਿਖਿਆ, ਨਾਂ ਲਿਖਿਆ, ਨਾਂ ਲਿਖਿਆ।
ਅੱਜ ਉੱਥੇ ਡੱਬੇ ਆ ਦੇਖੋ, ਆਹ ਦੇਖੋ ਇਹ ਖਾਸ ਤਾਂ ਫਿਰ ਜਾਇਜ਼ ਹੈ, ਪਰ ਇਹ ਵੀ ਮੀਟਿੰਗ ਦਾ ਤਰੀਕਾ ਨਹੀਂ ਹੈ ਕਿ ਹਰ ਸਾਰੇ ਡਾਕਟਰ ਦੀ ਡਿਊਟੀ ਦੇ ਵਿੱਚ ਅਹ ਕਿਤੇ ਨਾ ਕਿਤੇ ਕੋਈ ਫੂਡ ਦੀ ਸਪਲਾਈ ਨੂੰ ਕਰਨ ਜਾਂਦੀ ਹੈ, ਉਹ ਵੀ ਕਿਤੇ ਨਾ ਕਿਤੇ ਸਵਾਲ ਕੋਈ ਖੜੇ ਕਰਦੀ ਹੈ। ਸਾਡਾ ਮਤਲਬ ਹੈ ਕਿਸੇ ਅਹ, ਨਾ ਦਾ ਕੋਈ, ਸਾਡਾ ਮਤਲਬ ਇਹ ਹੈ ਕਿ
ਓਬਾਮਾ ਸਟਿੱਕਰ।
ਚਲੋ ਆਓ ਚਲੀਏ। ਹੈਲੋ।
ਗੱਲਬਾਤ ਅਸੀਂ ਸਾਰਿਆਂ ਦੇ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
Association health department Punjab.
ਤਾਂ ਕੀ ਕਹਿਣਾ ਚਾਹੁੰਦੇ, ਅੱਜ ਕੀ ਪਾਰਟੀ ਚੱਲ ਰਹੀ ਹੈ?
ਨਹੀਂ, ਪਾਰਟੀ ਕੋਈ ਨਹੀਂ, ਸਾਡੀ ਮੀਟਿੰਗ ਹੀ, ਮੰਥਲੀ ਮੀਟਿੰਗ ਹੁੰਦੀ ਆ ਯੂਨੀਅਨ ਦੀ, ਉਹ ਮਨਾਈ ਜਾ ਰਹੀ ਸੀ।
ਹਾਂ, ਤਾਂ ਕਿਸ ਤਰ੍ਹਾਂ ਦੀ ਪਾਰਟੀ ਹਰ ਸਾਲ ਮਨਾਈ ਜਾਂਦੀ
ਪਾਰਟੀ ਨਹੀਂ ਹਰ ਸਾਲ ਮਨਾਈ ਜਾਂਦੀ, ਮੀਟਿੰਗ ਹੀ ਮੀਟਿੰਗ ਮੀਟਿੰਗ ਕੀਤੀ ਜਾਂਦੀ ਹਰ ਮਹੀਨੇ।
ਹੈ? ਆ ਤਾਂ ਅੱਛਾ, ਸਿਵਲ ਹਸਪਤਾਲ ਦੇ ਵਿੱਚ ਜਾਇਜ਼ ਹੈਗੀ ਹੈ ਪਾਰਟੀ?
ਬਿਲਕੁਲ ਬਿਲਕੁਲ, ਮੀਟਿੰਗ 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 ਮੀਟਿੰਗ।
ਜਨਮ ਦਿਨ ਵੀ ਕਹਿੰਦੇ ਪਏ ਮਨਾਏ ਜਾ ਰਹੇ ਆ ਸਰ।
ਜੇ ਮੀਟਿੰਗ ਦੇ ਵਿੱਚ ਕਿਸੇ ਦਾ ਪ੍ਰਧਾਨ ਦਾ ਜਨਮ ਦਿਨ ਆ ਤੇ ਕੇਕ ਕੱਟਿਆ ਤੇ ਕੋਈ ਵਧੀਆ ਗੱਲ ਆ।
ਇਹ ਕੇਕ ਕੱਟਿਆ ਨਾ ਸਰ?
ਕੇਕ ਕੱਟਿਆ।
ਕਹਿੰਦੇ ਮੈਂ ਨਹੀਂ, ਤੇ ਫਿਰ ਖੋਲ ਕੇ ਦੱਸਣਾ ਕੇਕ ਕੱਟਿਆ ਵਾ ਜਨਮ ਦਿਨ ਦਾ।
ਨਹੀਂ ਨਹੀਂ, ਕੇਕ ਅਸੀਂ ਕਦੋਂ ਕਹਿੰਦੇ ਨਹੀਂ ਕੱਟਿਆ, ਕੇਕ ਕੱਟਿਆ, ਸਾਡੇ
ਤਾਂ ਬਿਲਕੁਲ
ਤੇ ਜੇ ਜੇ
ਪ੍ਰਧਾਨ ਦਾ ਜਨਮ ਦਿਨ ਆ।
ਸਰ ਕਹਿੰਦਾ ਕੇਕ ਕੱਟਿਆ ਜੀ।
ਸਰ ਮੀਟਿੰਗ ਚੱਲ ਰਹੀ ਹੈ ਤਾਂ ਫਿਰ ਸਾਰੇ ਡਾਕਟਰ ਉੱਠ ਕੇ ਕਿਉਂ ਚੱਲ ਗਏ ਨੇ ਜੀ ਮੀਡੀਆ ਨੂੰ ਦੇਖ ਕੇ?
ਸਰ, ਆ ਵੇਖ ਕੇ ਵਿਖਾਓ ਜਰਾ ਇੱਕ ਵਾਰੀ ਕੁਰਸੀਆਂ ਦਿਖਾਓ ਜੀ।
ਇਹ ਪਤਾ ਨਹੀਂ ਕਿਉਂ ਚੱਲ ਗਏ ਤੇ ਉਹਨਾਂ ਨੂੰ ਪੁੱਛੋ ਜਿਹੜੇ ਉੱਠ ਕੇ ਚੱਲ ਗਏ ਆ।
ਬਿਲਕੁਲ, ਡਾਕਟਰ ਸਾਹਿਬ ਤੇ ਟਾਇਰ ਸਰ।
ਮੈਂ ਰਜਿੰਦਰਪਾਲ ਸਿੰਘ, ਮੈਂ ਅਸਿਸਟੈਂਟ ਕਮਿਸ਼ਨਰ ਫੂਡ ਹੈ, ਸਾਡੀ ਇੰਪਲਾਈ ਵੈਲਫੇਅਰ ਐਸੋਸੀਏਸ਼ਨ ਤੇ ਮੈਂ ਉਸ ਐਸੋਸੀਏਸ਼ਨ 'ਚ ਵਾਈਸ ਪ੍ਰੈਜ਼ੀਡੈਂਟ ਹਾਂ।
ਜੀ।
ਅੱਜ ਇਹਨਾਂ ਨੇ ਕੈਲੰਡਰ ਲਾਂਚ ਕਰਨਾ ਸੀ ਦੋ ਹਜ਼ਾਰ ਪੱਚੀ ਦਾ ਤੇ ਇਨਵੀਟੇਸ਼ਨ ਦਿੱਤੀ ਸੀ ਤੇ ਮੈਂ ਇੱਥੇ ਆਇਆ।
ਜਨਮ ਦਿਨ ਨਹੀਂ ਮਨਾਉਣਾ?
ਹਾਂਜੀ।
ਜਨਮ ਦਿਨ ਨਹੀਂ ਹੈਗਾ ਕਿਸੇ ਦਾ?
ਚਲੋ, ਜਨਮ ਦਿਨ ਹੈ ਤਾਂ ਜਿਹੜਾ ਜਿਹਦਾ ਆਉਂਦਾ ਉਹ ਕੇਕ ਤਾਂ ਉਹਦਾ ਕੱਟਣਾ ਹੀ ਹੈ ਜੀ।
ਮਨਾਇਆ ਜਨਮ ਦਿਨ ਕਿ ਨਹੀਂ?
ਫਿਰ ਜਿਹੜਾ ਉਹ ਵਿੱਚ ਕੈਲੰਡਰ ਲਾਂਚ ਕੀਤਾ ਤੇ ਉਦੋਂ ਜਦੋਂ ਜਿਹਦਾ ਜਨਮ ਦਿਨ ਸੀ, ਉਹਦਾ ਕੇਕ ਵੀ ਕੱਟ ਦਿੱਤਾ ਨਾਲ।
ਜਨਮ ਦਿਨ ਹੈਗਾ ਕਿ ਨਹੀਂ ਸਰ? ਓਕੇ ਸਰ, ਤੁਸੀਂ ਉੱਚੇ ਪਦ ਤੇ ਹੈਗੇ, ਲੱਗਦਾ ਕਿ ਸਿਵਲ ਹਸਪਤਾਲ ਵਿੱਚ ਇਸ ਤਰ੍ਹਾਂ ਦੀਆਂ ਪਾਰਟੀਆਂ ਹੋਣੀਆਂ ਚਾਹੀਦੀਆਂ? ਜੇ ਯੈਸ ਕਿ ਨੋ ਬਾਤ ਬੋਲੋ ਸਰ।
ਨਹੀਂ, ਚਲੋ। ਨਹੀਂ, ਕਦੇ ਕਦੇ ਦੇਖੋ, ਉਹਨਾਂ ਨੇ ਵਰਕਿੰਗ ਆਵਰ 'ਚ ਨਹੀਂ ਕੀਤਾ ਕੁਛ ਵੀ।
ਹੋਣੀ ਚਾਹੀਦੀ, ਜਾਇਜ਼ ਹੈ?
ਵਰਕਿੰਗ ਆਵਰ 'ਚ ਨਹੀਂ ਕੁਛ ਵੀ ਕੀਤਾ, ਨੌ ਤੋਂ ਤਿੰਨ ਜਦੋਂ
ਪਰ ਸਰ, ਸਿਵਲ ਹਸਪਤਾਲ ਹੈ, ਇਹ ਸਰਕਾਰੀ ਪ੍ਰਾਪਰਟੀ ਹੈ, ਸਰਕਾਰੀ ਡੀਜੇ ਸਵੇਰ ਦਾ ਲੱਗਾ
ਪਰ ਸਰ ਤਿਆਰੀਆਂ ਤਾਂ ਸਵੇਰ ਤੋਂ ਹੀ ਚੱਲ ਰਹੀਆਂ ਨੇ ਜੀ ਇਹ।
ਸੌਰੀ, ਨਹੀਂ, ਤਿਆਰ ਡੀਜੇ ਕਿੱਥੇ ਲੱਗਾ ਜੀ?
ਹੈ ਸਰ। ਉਹ ਪੋਰਟਰ ਤਾਂ ਉਹਦੇ ਕੋਠੀ ਉਹ ਦਿੱਕਤ ਹੋ ਕੇ ਸਭ ਲੱਗੇ ਨੇ।
ਨਹੀਂ, ਡੀਜੇ ਡੀਜੇ ਤਾਂ ਕੋਈ ਨਹੀਂ ਹੈ, ਬਸ ਇੱਕ ਸਿੰਪਲ ਇੱਕ ਪਕੌੜਾ ਹੈ ਤੇ ਆਹ ਕੀ ਕਹਿੰਦੇ ਕਚੋਰੀ, ਉਹ ਤਾਂ ਕੁਛ ਨਹੀਂ ਹੈ।
ਇੱਕ ਪਕੌੜਾ ਚੋਰੀ ਜਾਇਜ਼ ਹੀ ਹੈ, ਜਾਇਜ਼ ਹੀ ਹੈ।
ਕਚੋਰੀ ਹੈ ਨਾ। ਨਹੀਂ, ਚਲੋ ਉਹ ਤਾਂ ਦੇਖੋ ਆਪਾਂ ਕੋਈ ਵੀ ਹੋਵੇ ਓਕੇਜ਼ਨ।
ਚਲੋ ਕੋਈ ਗੱਲ ਨਹੀਂ ਪਰ ਬਿਲਕੁਲ ਆਓ ਇੱਕ ਵਾਰ ਬਾਕੀ
ਹਾਂਜੀ।
ਲਾਲ ਇਹ ਤਸਵੀਰ ਹੈ ਸਿਵਲ ਹਸਪਤਾਲ ਦੇ ਵਿੱਚ ਹਰ ਇੱਕ ਡਾਕਟਰ ਨੂੰ ਅਹ, ਕਿਤੇ ਨਾ ਕਿਤੇ ਕਹਿ ਸਕਦੇ ਕਿ ਜਿਹੜੇ ਮਰੀਜ਼ ਇੱਥੇ ਪਹੁੰਚਦੇ ਉਹਨਾਂ ਦੀ ਰੱਖਿਆ ਵਾਸਤੇ ਹਰ ਕੋਈ ਪਹੁੰਚਦਾ ਹੈ। ਉਹਨਾਂ ਤੇ ਉਹ ਸਰਕਾਰ ਤੈਅ ਕਰੇ ਕਿ ਇਹ ਜਾਇਜ਼ ਹੈ ਜਾਂ ਫਿਰ ਨਾਜਾਇਜ਼। ਆਓ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਮਰੀਜ਼ਾਂ ਦਾ ਕੀ ਹਾਲ ਹੈ। ਪਾਰਟੀ ਚੱਲ ਰਹੀ, ਤੁਸੀਂ ਕੀ ਨਾਮ ਤੁਹਾਡਾ?
ਇੱਧਰ ਆਈ। ਕਿੰਨਾਂ ਦੀ ਪਾਰਟੀ ਚੱਲ ਰਹੀ ਹੈ ਜੀ ਇਹ?
ਕੀ ਨਾਮ ਤੁਹਾਡਾ ਜੀ?
ਮੈਂ ਨਹੀਂ ਗੱਲ।
ਮੈਡਮ, ਕਿੰਨਾਂ ਦੀ ਪਾਰਟੀ ਚੱਲ ਰਹੀ ਹੈ?
ਕਿਹਨਾਂ ਦੀ ਪਾਰਟੀ ਜੀ?
ਸਰਦੀ ਆ।
ਹਾਂਜੀ, ਸਟਾਫ ਜੀ ਇੱਥੇ
ਸਰ ਕਿਹੜੇ?
ਹਾਂਜੀ।
ਕੀ ਨਾਂ ਤੁਹਾਡੇ ਸਰ ਦਾ?
ਕੀ ਕੰਮ ਕਰਦੇ? ਭੈਣ ਜੀ ਕੋਈ ਗੱਲ ਨਹੀਂ, ਭੈਣ ਜੀ ਕੋਈ ਗੱਲ ਨਹੀਂ। ਕੀ ਨਾਮ ਕੀ ਤੁਹਾਡਾ?
ਸਰ ਦਾ ਕੀ ਨਾਮ ਹੈ ਜਿਨ੍ਹਾਂ ਦਾ ਪਾਰਟੀ ਚੱਲ ਰਹੀ ਹੈ?
ਮੈਨੂੰ ਗੁਰਮੀਤ ਸਿੰਘ ਸਰ ਦਾ।
ਉਹਨਾਂ ਦਾ ਜਨਮ ਦਿਨ ਸੀ?
ਹਾਂਜੀ, ਬਸ।
ਤਾਂ ਪਾਰਟੀ ਨਹੀਂ, ਅੱਜ ਤੇ ਕੀਤੀ ਹੈ, ਕਿੰਨੇ
ਇਹ ਅੱਜ ਹੀ ਕੀਤੀ ਵੀਰੇ ਉਹਨਾਂ ਨੇ।
ਸਟਾਰਟਿੰਗ ਕਿੰਨੇ ਵਜੇ ਤੋਂ?
ਸਮੇਂ ਤੋਂ ਚੱਲ ਰਹੀ ਹੈ ਇਹ?
ਸਵੇਰ ਕਿੰਨੇ ਟਾਈਮ ਤੋਂ?
ਇਹ ਤਿੰਨ ਵਜੇ ਲੱਗੀ ਆ ਬਸ।
ਅੱਛਾ ਜੀ।
ਹਾਂ, ਬਰਾ ਬਸ ਕਰੋ।
ਸਾਰੀਆਂ ਦੁਕਾਨਾਂ ਖੁੱਲ੍ਹਦੀਆਂ, ਉਸ ਤੋਂ ਬਾਅਦ ਸਾਰੇ ਉੱਥੇ ਖਾਲੀ ਕਰ ਖਾਲੀ ਕਰਕੇ ਸਾਰੇ ਲੋਕ ਚਲੇ ਜਾਂਦੇ। ਪਰ ਹੈਰਾਨਗੀ ਗੱਲ ਇਹ ਹੈ ਕਿ ਅਸੀਂ ਮਰੀਜ਼ਾਂ ਵਾਸਤੇ ਹਸਪਤਾਲ ਖੋਲ੍ਹਿਆ, ਪਾਰਟੀਆਂ ਕਰਨ ਵਾਸਤੇ ਇਹ ਹਸਪਤਾਲ ਖੋਲ੍ਹਿਆ? ਇਹ ਸਵਾਲ ਬਣੇ ਅਦਰ ਆ ਕੀ ਕਹਿਣਾ ਚਾਹੁੰਦੇ ਹੋ? ਕੀ ਹੋਇਆ?
ਆਪਾਂ ਜਾਇਜ਼ ਹੈ
ਤਿੰਨ ਵਜੇ ਤੋਂ ਬਾਅਦ ਜਿਹੜੇ ਮੁਲਾਜ਼ਮ,
ਸਰ, ਤਿੰਨ ਵਜੇ ਤੋਂ ਬਾਅਦ ਸਰਕਾਰੀ ਪ੍ਰਾਪਰਟੀ ਹੈ, ਤੁਸੀਂ ਪਾਰਟੀਆਂ ਮਨਾ ਸਕਦੇ ਹੋ
ਨਹੀਂ, ਤੁਸੀਂ ਪਹਿਲਾਂ ਕਿਹਾ ਨਾ ਕਿ ਕੇਕ ਕੱਟਿਆ ਨਹੀਂ ਜੀ।
ਤੁਹਾਡੇ ਤੋਂ ਕੋਈ ਇੱਕ ਬੰਦਾ ਸਵਾਲ ਕਰੇ, ਉਹਦਾ ਜਵਾਬ ਦੇ ਦਿਓ। ਕਿੰਨੇ ਕਰਨਾ ਤੁਸੀਂ ਡਿਸਾਈਡ ਕਰੋ,
ਸਰਕਾਰੀ? ਚਲੋ ਮੈਂ ਕਰਦਾ
ਸਰ, ਤੁਸੀਂ ਪਹਿਲਾਂ ਕਿਹਾ ਕਿ ਅਸੀਂ ਕੇਕ ਕੱਟਿਆ ਹੀ ਨਹੀਂ ਜੀ।
ਕਿੰਨੇ ਕਰਨਾ। ਤੁਸੀਂ ਕਰਨਾ ਕਿ ਉਹਨਾਂ ਨੇ ਕਰਨਾ, ਤੁਸੀਂ ਡਿਸਾਈਡ ਕਰ ਲਓ ਭਾਜੀ।
ਸਰ, ਜਵਾਬ ਤਾਂ ਸੁਣੋ, ਬੋਲ ਬੋਲ ਨਹੀਂ ਪਿਆ ਤੁਹਾਨੂੰ ਜਵਾਬ ਬੋਲ ਯਾਰ।
ਮੈਨੂੰ ਸਵਾਲ ਤੁਹਾਡੇ ਤੋਂ ਕਿਹੜਾ ਬੰਦਾ ਪੁੱਛੇਗਾ?
ਸਰ, ਕੀ ਕਹਿਣਾ ਚਾਹੁੰਦੇ ਜੀ, ਇਹ ਪਾਰਟੀ ਜਿਹੜੀ ਆਪਾਂ ਕਰਦੇ ਸੀ ਜਾਇਜ਼ ਹੈ? ਸਰਕਾਰੀ ਹਸਪਤਾਲ ਦੇ ਵਿੱਚ ਜਿੱਥੇ ਮਰੀਜ਼ ਥੱਲੇ ਆ, ਜਿੱਥੇ ਮਰੀਜ਼ ਥੱਲੇ ਆ ਤੇ ਉੱਥੇ ਡਾਕਟਰ ਸਾਹਿਬਾਨ ਸਾਰੇ ਲਾਈਨਾਂ ਲਾ ਕੇ ਉੱਥੇ ਪਾਰਟੀਆਂ ਕਰਦੇ, ਜਾਇਜ਼ ਹੈ ਤੁਹਾਡੇ ਹਿਸਾਬ ਨਾਲ?
ਸਰਕਾਰੀ ਹਸਪਤਾਲ, ਸਵਾਲ ਪੁੱਛ ਲਓ ਮੈਨੂੰ। ਹਸਪਤਾਲ ਦੇ ਸਮੇਂ ਤੋਂ ਬਾਅਦ ਉਹਨਾਂ ਨੇ ਆਪਣੀ ਡਿਊਟੀ ਪੂਰੀ ਕਰਨ ਤੋਂ ਬਾਅਦ, ਈਵਨ ਉਹ ਤੋਂ ਵੀ ਪੰਦਰਾਂ ਵੀਹ ਮਿੰਟ ਬਾਅਦ ਡਾਕਟਰ ਸਾਹਿਬਾਨ ਜਾਂ ਜਿਹੜੀ ਸਾਡੀ ਐਸੋਸੀਏਸ਼ਨ ਦੇ ਮੈਂਬਰ ਜਿਹੜੇ ਇੱਥੇ ਆਏ ਨੇ, ਹੁਣ ਜਦੋਂ ਕਿਸੇ ਦਾ ਡਿਊਟੀ ਟਾਈਮ ਪੂਰਾ ਹੋ ਗਿਆ, ਅਸੀਂ ਉਹਨਾਂ ਨੂੰ ਡਿਊਟੀ ਟਾਈਮ ਤੋਂ ਬਾਅਦ ਜੇਕਰ ਐਸੋਸੀਏਸ਼ਨ ਵਾਸਤੇ ਬੁਲਾਇਆ ਜਾਂ ਇਕੱਠੇ ਹੋਏ ਆ, ਤੇ ਕੀ ਸਾਡਾ ਇੱਕ ਇਨਸਾਨੀਅਤ ਨਾਤੇ ਨੈਤਿਕ ਫਰਜ਼ ਨਹੀਂ ਬਣੇਗਾ?
ਹਾਂਜੀ ਸਰ, ਅਸੀਂ ਵੀ ਤੁਹਾਡੇ ਨਾਲ ਇਕੱਠੇ ਹੋਣ ਤੇ ਆਏ ਸੀ, ਪਰ ਸਾਨੂੰ ਵੇਖ ਕੇ ਚਲੇ ਗਏ ਸਾਰੇ, ਇੱਕ ਮਿੰਟ ਦੇ ਵਿੱਚ ਨਿਕਲ ਗਏ ਸਾਰੇ
ਸਰ, ਉਹਨਾਂ ਨੇ ਤੇ ਚਾਹ ਪਾਣੀ ਆਪਣਾ ਪੀ ਲਿਆ ਤੇ ਚਲੇ ਗਏ।
ਤੇ ਕੇਕ ਸਾਰਾ ਸਮਾਨ ਦੇ ਅੰਦਰ ਅੱਧਾ ਉਤਰ ਹੀ ਪਿਆ, ਅੰਦਰ ਕੇਕ ਵੀ ਪਿਆ, ਸਭ ਕੁਝ ਪਿਆ।
ਦੇਖੋ, ਤਿੰਨ ਵਜੇ ਤੋਂ ਬਾਅਦ ਬਹੁਤ ਸਾਰੇ ਮੁਲਾਜ਼ਮ ਡਾਕਟਰ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ। ਅਸੀਂ ਇਹ ਤਾਂ ਕਹਿ ਨਹੀਂ ਸਕਦੇ ਕਿ ਨਹੀਂ ਜੀ, ਤੁਸੀਂ ਕਿਉਂ ਚਲੇ ਗਏ ਘਰ। ਬਹੁਤ ਸਾਰਾ ਸਟਾਫ ਜਿਹੜਾ ਉਹ ਘਰੋਂ ਇੱਥੋਂ ਮਤਲਬ ਡਿਊਟੀ ਤਿੰਨ ਵਜੇ ਤੋਂ ਬਾਅਦ ਚਲਾ ਗਿਆ। ਹੁਣ ਤਿੰਨ ਵਜੇ ਤੋਂ ਬਾਅਦ ਅਸੀਂ ਜਿਹੜਾ ਸਮਾਨ ਸੀ, ਇਹ ਤਾਂ ਕਹਿ ਨਹੀਂ ਸਕਦੇ ਕਿ ਨਹੀਂ ਜੀ, ਇਹ ਵੀਹ ਜਣਿਆਂ ਨੇ ਆਉਣਾ ਤੇ ਆਪਾਂ ਵੀਹਾਂ ਦਾ ਹੀ ਸਮਾਨ ਖੜੀਏ।
ਫਿਰ
ਪਰ ਜੇਕਰ ਸਰ ਅਸੀਂ ਗੱਲ ਕਰੀਏ, ਜਦੋਂ ਅਸੀਂ ਇੱਥੇ ਪਹੁੰਚੇ, ਸਾਰੇ ਡਾਕਟਰ ਆਪਣੇ ਆਪਣੇ ਸੀਟ ਤੇ ਬੈਠੇ ਸੀ।
ਨੈਚੁਰਲੀ
ਜਦੋਂ ਮੀਡੀਆ ਇੱਥੇ ਪਹੁੰਚਿਆ ਤਾਂ ਨਾਲ ਹੀ ਉੱਠਣਾ ਚਾਲੂ ਹੋ ਗਏ ਨੇ।
ਉਸੇ ਵੇਲੇ ਸਾਰਿਆਂ ਨੂੰ ਕੰਮ ਕਰੀ ਜਾਂਦੇ।
ਨਹੀਂ, ਮੈਂ ਦੇਖੋ,
ਕਾਰਨ ਕੀ ਹੈ? ਜੇਕਰ ਤੁਸੀਂ ਆਪਣੀ ਮੀਟਿੰਗ ਕਰ ਰਹੇ ਸੀ ਸਰ, ਉਹਨਾਂ ਨੂੰ ਬਹਿਣਾ ਚਾਹੀਦਾ ਸੀ ਨਾ ਫਿਰ ਉੱਥੇ।
ਨਹੀਂ, ਮੀਟਿੰਗ ਮੀਟਿੰਗ ਹੂੰ ਮੀਟਿੰਗ ਤੇ ਜਿਹੜੀ ਹੈ ਉਹ ਪੰਦਰਾਂ ਵੀਹ ਮਿੰਟ ਦੇ ਉੱਤੇ ਫੋਟੋ ਦੀ, ਮਤਲਬ ਕਿ ਕੈਲੰਡਰ ਵਾਸਤੇ ਹੀ ਹੈ ਨਾ ਮੇਨ, ਤੇ ਉਹ ਸਬਬ ਜਿਹੜਾ ਵਾ ਉਹ ਬਣਾਤਾ ਜਾਂਦਾ ਵੀ ਜਿਹੜਾ ਬੰਦਾ ਹੁਣ ਤਿੰਨ ਵਜੇ ਤੱਕ ਆਪਣੀ ਡਿਊਟੀ ਤੇ ਬੈਠਾ ਹੈ, ਉਹਨੇ ਤਿੰਨ ਵਜੇ ਤੋਂ ਬਾਅਦ ਨੈਚੁਰਲੀ ਉਹਨੂੰ ਭੁੱਖ ਲੱਗੀ ਹੈ।
ਮੀਟਿੰਗ ਤਾਂ ਆਪਾਂ ਅਟੈਂਡ ਕਰਨ ਆਏ ਸੀ ਤੇ ਬਾਅਦ ਚੋਂ ਪਤਾ ਲੱਗਾ ਜਨਮ ਦਿਨ ਦੀ ਪਾਰਟੀ।
ਸਾਡਾ ਇੱਕ ਇਨਸਾਨੀਅਤ ਨਾਤੇ ਨੈਤਿਕ ਫਰਜ਼ ਹੈਗਾ ਕਿ ਜਿਹੜਾ ਬੰਦਾ ਆਇਆ, ਅਸੀਂ ਉਹਨੂੰ ਕਹੀਏ ਕਿ ਕੋਈ ਚਾਹ, ਕੌਫੀ, ਪਕੌੜੇ ਤੁਸੀਂ ਕੁਛ ਖਾਣੇ, ਕਿ ਜਾਂ ਉਹਨੂੰ ਅਸੀਂ ਭੁੱਖੇ ਰੱਖੀ ਰੱਖਾਂਗੇ?
ਮਰੀਜ਼ ਮਰੀਜ਼ ਇੱਥੇ ਆਉਣਗੇ ਸਾਰੇ, ਉਹਨਾਂ ਨੂੰ ਵੀ ਖਵਾਓਗੇ ਸਾਰੇ ਜਿਹੜੇ ਥੱਲੇ ਬੈਠੇ?
ਨਹੀਂ, ਜਿਨ੍ਹਾਂ ਦੀ ਡਿਊਟੀ ਹੈ, ਜਿਨ੍ਹਾਂ ਦੀ ਡਿਊਟੀ ਹੈ, ਉਹ ਆਪਣੀ ਡਿਊਟੀਆਂ ਤੇ ਮੌਜੂਦ ਨੇ। ਜੇ ਇਸ ਵਕਤ ਐਮਰਜੈਂਸੀ ਚੱਲ ਰਹੀ, ਡਿਊਟੀ ਉਹਨਾਂ ਦੀ ਸੀ ਤਿੰਨ ਵਜੇ ਤੱਕ, ਤੇ ਤਿੰਨ ਵਜੇ ਤੋਂ ਬਾਅਦ ਮੈਨੂੰ ਇਹ ਗੱਲ ਦੱਸੋ, ਅਸੀਂ ਸਾਢੇ ਤਿੰਨ ਵਜੇ
ਅੱਛਾ, ਮੈਂ ਦੋ ਲਫ਼ਜ਼ਾਂ ਸਿੱਧ, ਚਲੋ ਆਪਾਂ ਲੰਬੀ ਗੱਲ ਕੀ ਕਰਨੀ, ਸਿੱਧੇ ਲਫ਼ਜ਼ਾਂ ਦੱਸੋ, ਤੁਹਾਡੇ ਹਿਸਾਬ ਨਾਲ ਬਿਲਕੁਲ ਜਾਇਜ਼ ਹੈ?
ਨਹੀਂ, ਮੇਰੀ ਗੱਲ ਸੁਣੋ ਜੀ, ਸਾਡਾ
ਜਿਵੇਂ ਜਾਏ।
ਬਸ ਦੋ ਦੋ ਲਫ਼ਜ਼ਾਂ ਦੀ ਗੱਲ
ਜੇ ਮੈਂ ਦੱਸਾਂ, ਜੇਕਰ ਇਹ ਕੰਮ ਡਿਊਟੀ ਸਮੇਂ ਦੌਰਾਨ ਹੋਵੇ ਤਾਂ ਇਹ ਜਾਇਜ਼ ਨਹੀਂ ਹੈ, ਲੇਕਿਨ ਜਦੋਂ ਡਿਊਟੀ ਸਮੇਂ ਤੋਂ ਬਾਅਦ ਜਦੋਂ ਉਹ ਕੋਈ ਬੈਠੇ ਨੇ, ਆਪਣੀ ਮੀਟਿੰਗ ਵਾਸਤੇ ਬੈਠੇ ਨੇ, ਕਿਸੇ ਮਰੀਜ਼ ਨੂੰ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੈ।
ਵਰਨਾ ਜਾਇਜ਼ ਹੈ। ਪਰ ਸਰ, ਤੁਸੀਂ ਕਹਿੰਦੇ ਵੀ ਮੇਰਾ ਜਨਮ ਦਿਨ ਮਨਾ ਰਹੇ ਆ, ਸਾਰੇ ਤੁਹਾਡੇ ਬੰਦੇ ਕਹਿੰਦੇ ਜਨਮ ਦਿਨ ਮਨਾ ਰਹੇ ਆ, ਮੀਟਿੰਗ ਤੇ ਵੱਖਰੀ ਕਹਿੰਦੇ ਪਏ, ਜਨਮ ਦਿਨ ਦਾ ਪਹਿਲਾਂ ਕਹਿੰਦੇ ਪਏ ਸਾਰੇ ਜਣੇ
ਪਰ ਤੁਸੀਂ ਕਹਿ ਰਹੇ ਹੋ ਕੈਲੰਡਰ ਦੀ ਪਾਰਟੀ ਚੱਲ ਰਹੀ ਹੈ।
ਭਾਜੀ, ਕੈਲੰਡਰ ਲਾਂਚ ਕੀਤਾ ਗਿਆ, ਕੈਲੰਡਰ ਦੀ ਪਾਰਟੀ।
ਵੀ ਤੁਹਾਡਾ ਜਨਮ ਦਿਨ ਹੈ ਤੇ ਨਾਲ ਹੀ ਜਨਮ ਦਿਨ ਵੀ ਮਨਾ ਰਹੇ ਆ,
ਮੇਰਾ ਮੇਰਾ ਦੇਖੋ, ਮੈਂ ਸਰਕਾਰੀ ਮੁਲਾਜ਼ਮ, ਮੇਰੀ ਮੇਰੀ ਸਰਕਾਰ ਦੇ ਕੋਲ ਮੇਰੀ ਡੇਟ ਆਫ ਬਰਥ ਹੋਏਗੀ ਤੇ ਮੇਰਾ ਤਾਂ ਜਨਮ ਦਿਨ ਹੀ ਨਹੀਂ ਹੈ।
ਤੇ ਫਿਰ ਤੁਹਾਡੇ ਬੰਦੇ ਕਿਉਂ ਕਹਿ ਰਹੇ? ਤੁਹਾਡਾ ਨਾਮ ਕੀ ਸਰ?
ਨਾ ਨਾ ਨਾ, ਮੇਰਾ ਨਾਮ ਗੁਰਮੀਤ।
ਤੁਹਾਡਾ ਨਾਮ ਕੀ ਹੈ? ਗੁਰਮੀਤ ਸਿੰਘ। ਤੁਹਾਡੇ ਫਿਰ ਉਹ ਡਾਕਟਰ ਝੂਠੇ, ਫਿਰ ਉਹ ਸਸਪੈਂਡ ਹੋਣੇ ਚਾਹੀਦੇ ਜੋ ਗਲਤ ਕਹਿੰਦੇ ਪਏ, ਝੂਠ ਬੋਲਦੇ ਪਏ ਤੁਹਾਡੇ ਨਾਲ।
ਨਹੀਂ, ਮੈਨੂੰ ਨਹੀਂ ਪਤਾ ਜੀ ਤੁਹਾਨੂੰ ਕਿਸੇ ਡਾਕਟਰ ਨੇ ਕੀ ਕਿਹਾ ਹੋਵੇਗਾ, ਤੁਸੀਂ ਜਾਣਦੇ ਹੋ, ਤੁਸੀਂ ਕਹਿ ਰਹੇ ਹੋ, ਮੈਂ ਨਹੀਂ ਕਹਿ ਰਿਹਾ।
ਤੁਹਾਡੇ ਸਾਰੇ ਡਾਕਟਰ ਕਹਿੰਦੇ ਪਏ। ਸਰ, ਕੈਮਰੇ 'ਚ ਬੋਲ ਰਹੇ ਉਹ, ਤੁਸੀਂ ਵੀ ਦੇਖਣਾ, ਸਾਰਿਆਂ ਨੇ ਦੇਖਣਾ।
ਤੁਸੀਂ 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 ਡਿਸਾਈਡ ਡਿਸਾਈਡ ਕਰ ਲਓ, ਕੋਈ ਗੱਲ ਨਹੀਂ,
ਠੀਕ ਠੀਕ।
ਅੱਛਾ ਸਰ, ਸਰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕ ਹੈ ਤੁਹਾਨੂੰ, ਤੁਹਾਡਾ ਜਨਮ ਦਿਨ ਹੈ ਸਰ, ਸਾਡੇ ਵੱਲੋਂ ਸਾਡੇ ਵੱਲੋਂ ਬਹੁਤ।
ਤੁਹਾਡਾ ਕੈਮਰਾ ਨਹੀਂ ਝੂਠ ਬੋਲੇਗਾ। ਹੁਣ ਤੁਹਾਡੇ ਤੁਹਾਡੇ ਕੋਲੋਂ ਤੁਹਾਡੇ ਤੁਹਾਡਾ ਮੇਰਾ ਅੱਜ ਜਨਮ ਦਿਨ ਨਹੀਂ,
ਦੱਸ ਦਿਓ ਫਿਰ ਕਲੀਅਰ ਤਰੀਕਾ।
ਹਾਂਜੀ, ਮੈਂ ਕਿਉਂ ਦੱਸਾਂ? ਮੈਨੂੰ ਮੇਰੀ ਗੱਲ ਸੁਣ, ਸਰਕਾਰ ਨੂੰ ਪਤਾ ਹੈ, ਸਰਕਾਰ ਦੇ ਕੋਲ ਮੇਰੀ ਸਰਵਿਸ ਬੁੱਕ ਹੈ।
ਮੈਂ ਕਿਹਾ ਸਾਰਾ ਕੁਝ।
ਸਰਕਾਰ ਦੇ ਕੋਲ ਮੇਰੀ ਸਰਵਿਸ ਬੁੱਕ ਹੈ।
ਫਿਰ ਆਪਾਂ ਤੁਹਾਨੂੰ ਉਦੋਂ ਜਨਮ ਦਿਨ ਦੀ ਵਧਾਈ ਦੇਵਾਂਗੇ ਜਦੋਂ ਹੋਏ। ਸੋ ਧੰਨਵਾਦ।